ਸ਼ੰਭੂ ਬਾਰਡਰ ਦੇ ਉੱਪਰ ਖੜੇ ਆ, ਕਿਸਾਨਾਂ ਦੇ ਪ੍ਰਦਰਸ਼ਨ ਦਾ ਅੱਜ ਅਠਾਰਵਾਂ ਦਿਨ ਹੈ, ਲਗਾਤਾਰ ਕਿਸਾਨ ਇੱਥੇ ਡਟੇ ਹੋਏ ਨੇ। ਤਾਂ ਪਹਿਲੇ ਦਿਨ ਇੱਕ ਤਸਵੀਰ ਤੁਹਾਨੂੰ ਦਿਖਾਈ ਸੀ ਕਿ ਕਿਸਾਨਾਂ ਨੇ ਇੱਥੇ ਵਾਸ਼ਿੰਗ ਮਸ਼ੀਨਾਂ ਲਿਆਂਦੀਆਂ ਨੇ ਕੱਪੜੇ ਧੋਣ ਦੇ ਲਈ, ਪਰ ਅੱਜ ਤੁਹਾਨੂੰ ਮਸ਼ੀਨ ਅਸੀਂ ਚੱਲਦੀ ਦਿਖਾ ਦਿੰਦੇ ਹਾਂ। ਆਹ ਦੇਖੋ, ਕੱਪੜੇ ਧੋਤੇ ਜਾ ਰਹੇ ਆ। ਆਹ ਦੇਖੋ, ਆਹ ਵਿੱਚ ਕੱਪੜੇ ਪਾਏ ਹੋਏ ਆ ਬਾਈ ਉਹਨਾਂ ਨੇ। washing machine ਨੇ ਬਿਲਕੁਲ ਨਵੀਂ ਮਸ਼ੀਨ ਲਿਆਂਦੀ ਸੀਗੀ, ਇਹ ਨਹੀਂ ਕਿ ਪੁਰਾਣੀ ਮਸ਼ੀਨ ਧਰਨੇ ਦੇ ਉੱਪਰ ਲਿਆਂਦੀ, ਨਵੀਂ ਕਢਾ ਕੇ ਕੰਪਨੀ ਦੇ ਵਿੱਚੋਂ ਇੱਥੇ ਲਿਆਂਦੀ ਆ। ਦੋ ਦਿਨ ਪਹਿਲਾਂ ਮਸ਼ੀਨ ਬਾਈ ਹੁਣੀ ਲੈ ਕੇ ਆਏ ਸੀ, ਉਹ ਤਸਵੀਰ ਵੀ ਅਸੀਂ ਤੁਹਾਨੂੰ ਦਿਖਾਈ ਸੀ ਤੇ ਅੱਜ ਇਹਦੇ ਵਿੱਚ ਕੱਪੜੇ ਆ ਜਿਹੜੇ ਉਹ ਧੋਤੇ ਜਾ ਰਹੇ ਆ। ਤਾਂ ਇਹ ਤਸਵੀਰਾਂ ਸ਼ੰਭੂ ਬਾਰਡਰ ਦੀਆਂ ਨੇ ਤੇ ਬਾਈ ਹੁਣੀ ਰਾਜਸਥਾਨ ਤੋਂ ਨੇ। ਤਾਂ ਇਹ ਸਾਰੇ ਭਰਾ ਰਾਜਸਥਾਨ ਦੇ ਨੇ, ਬਾਈ ਰਾਜੂ ਹੁਣਾਂ ਦੀ ਜਥੇਬੰਦੀ ਨਾਲ ਸੰਬੰਧਿਤ ਨੇ। ਆ ਇਹਨਾਂ ਦੀ ਟਰਾਲੀ ਆ, ਇੱਥੇ ਹੀ ਇਹ ਰਾਤ ਕੱਟਦੇ, ਇੱਥੇ ਹੀ ਦਿਨ ਕੱਟਦੇ ਆ। ਤੇ ਆ ਇੱਧਰ ਚਾਹ ਨੂੰ ਲੈ ਕੇ ਇਹਨਾਂ ਨੇ ਸੈਟਅਪ ਬਣਾਇਆ ਹੋਇਆ, ਚਾਹ ਪਾਣੀ ਬਣਾਉਣ ਦੇ ਲਈ, ਆਪਦਾ ਪ੍ਰਸ਼ਾਦਾ ਤਿਆਰ ਕਰਨ ਦੇ ਲਈ। ਤੇ ਦੇਖੋ, ਇਹ ਪਿੱਛੇ ਤੁਹਾਨੂੰ ਤਸਵੀਰ ਦਿਖਾਉਂਦੇ ਆ। ਦੇਖੋ, ਬਾਈ ਉਹਨਾਂ ਨੇ ਪ੍ਰੋਪਰ ਜਿਹੜੀਆਂ ਦੋ ਟਰਾਲੀਆਂ ਦੇ ਵਿਚਕਾਰ ਇੱਕ ਤਰਪਾਲ ਪੱਲੀ ਜੀ ਪਾ ਕੇ, ਤਰਪਾਲ ਪਾ ਕੇ ਜਿਹੜਾ ਆਪਣਾ ਟੈਂਟ ਬਣਾਇਆ ਹੋਇਆ, ਆਰਜੀ ਟੈਂਟ, ਇੱਥੇ ਰਹਿ ਰਹੇ ਨੇ, ਰਾਤਾਂ ਤੇ ਦਿਨ ਇੱਥੇ ਕੱਟ ਰਿਹਾ। ਤਾਂ ਸ਼ਾਇਦ ਕਿਸੇ ਨੇ ਸੋਚਿਆ ਵੀ ਨਹੀਂ ਹੋਣਾ ਕਿ ਕਦੇ ਇਸ ਹਾਈਵੇ ਦੇ ਉੱਪਰ ਇਸ ਤਰੀਕੇ ਕਿਸਾਨ ਆਉਣਗੇ ਤੇ ਇੱਥੇ ਆ ਕੇ ਇੰਜ ਜਿਹੜੇ ਕੱਪੜੇ ਉਹਨਾਂ ਦੇ ਵੱਲੋਂ ਧੋਤੇ ਜਾਣਗੇ, ਮਸ਼ੀਨਾਂ ਲਾਈਆਂ ਜਾਣਗੀਆਂ। ਜਾਂ ਵੱਖਰੀਆਂ ਵੱਖਰੀਆਂ ਤਸਵੀਰਾਂ ਜਿਹੜੀਆਂ ਇੱਥੇ ਦੇਖਣ ਨੂੰ ਮਿਲੀਆਂ ਨੇ, ਸ਼ਾਇਦ ਹੀ ਕਿਸੇ ਨੇ ਕਦੇ ਸੋਚਿਆ ਹੋਵੇਗਾ। ਹਾਲਾਂਕਿ ਪਿਛਲਾ ਅੰਦੋਲਨ ਜਦੋਂ ਦਿੱਲੀ ਦੇ ਵਿੱਚ ਹੋਇਆ ਸੀ, ਉਸ ਸਮੇਂ ਜ਼ਰੂਰ ਅਜਿਹੀਆਂ ਤਸਵੀਰਾਂ ਦੇਖਣ ਨੂੰ ਮਿਲੀਆਂ ਸੀ, ਪਰ ਫਿਰ ਤੋਂ ਇਸ ਤਰੀਕੇ ਦੀਆਂ ਤਸਵੀਰਾਂ ਦੇਖਣ ਨੂੰ ਮਿਲ ਸਕਦੀਆਂ, ਇਹ ਸ਼ਾਇਦ ਕਿਸੇ ਨੇ ਨਾ ਸੋਚਿਆ ਹੋਵੇ। ਤਾਂ ਇਹ ਸ਼ੰਭੂ ਬਾਰਡਰ ਦੀਆਂ ਤਸਵੀਰਾਂ ਦਿਖਾ ਰਹੇ ਹਾਂ। ਲਗਾਤਾਰ ਅੱਜ ਅਠਾਰਵਾਂ ਦਿਨ ਹੈ, ਲਗਾਤਾਰ ਕਿਸਾਨ ਇੱਥੇ ਡਟੇ ਹੋਏ ਨੇ।